ਦਰਿਆ ਬਿਆਸ ਦੇ ਪਾਣੀ ਦਾ ਪੱਧਰ ਜਿਹੜਾ ਦਿਨ ਬ ਦਿਨ ਜਿਹੜਾ ਵੱਧਦਾ ਜਾ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਨੌਸ਼ਹਿਰਾ ਪੱਤਣ ਪੁਲ ਦੀ ਹਦੂਦ ਦੇ ਪਿੰਡ ਟਾਂਡਾ ਦੇ ਸਾਹਮਣੇ ਖੜ੍ਹੇ ਹਾਂ, ਜਿੱਥੇ ਬੀਤੇ 2-3 ਦਿਨ ਤੋਂ ਜਿਹੜਾ ਸਪਰ ਹੈ, ਸਪਰ ਨੂੰ ਬੰਨ੍ਹਣ ਦੀ ਜਿਹੜੀ ਪ੍ਰਕਿਰਿਆ ਇਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਇੱਧਰ ਖੇਤਾਂ ਦੀ ਤਰਫ, ਜਿੱਥੇ 1-1, 2-2 ਫੁੱਟ ਸੀਗਾ ਪਾਣੀ, ਪਾਣੀ ਦਾ ਪੱਧਰ ਹੁਣ ਜਿਹੜਾ ਵਾ ਉਹ ਵੱਧਦਾ ਜਾ ਰਿਹਾ। ਬਿਲਕੁਲ ਕਿਨਾਰੇ ਦੇ ਨਾਲ ਜਿਹੜਾ ਵਾ ਪਾਣੀ ਟੱਚ ਤੇ ਪਾਣੀ ਦੀ ਸਪੀਡ ਵੀ, ਰਫ਼ਤਾਰ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਪਾਣੀ ਦੀ ਜਿਹੜੀ ਸਪੀਡ ਹੈ, ਰਫ਼ਤਾਰ ਹੈ, ਪਾਣੀ ਦਾ ਵਧਿਆ ਹੋਇਆ ਜਿਹੜਾ ਪੱਧਰ ਹੈ, ਕਿਤੇ ਨਾ ਕਿਤੇ ਜਿਹੜਾ ਵਾ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਵਾ ਡਰ ਪੈਦਾ ਕਰਦਾ ਨਜ਼ਰ ਆ ਰਿਹਾ, ਕਿਉਂਕਿ ਬੀਤੇ ਕੁਝ ਦਿਨਾਂ ਤੋਂ ਮੈਦਾਨੀ ਅਤੇ ਪਹਾੜੀ ਖੇਤਰ ਦੇ ਵਿੱਚ ਲਗਾਤਾਰ ਵਰ ਰਹੇ ਮੀਂਹ ਕਾਰਨ ਜੋ ਪਾਣੀ ਦਾ ਪੱਧਰ ਹੈ ਡੈਮ ਤੋਂ ਓਵਰਫਲੋ ਹੋਣ ਕਰਕੇ ਛੱਡਿਆ ਜਾ ਰਿਹਾ, ਜਿਸ ਦੇ ਚਲਦਿਆਂ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਰਾਜੀਵ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਜੋ ਕਿ ਮੌਕੇ ਦੇ ਹਾਲਾਤ ਦੇਖਣ ਆਏ ਨੇ ਇਸ ਸਾਰੇ ਵਰਤਾਰੇ ਨੂੰ। ਵੀਰ ਜੀ, ਜਿਵੇਂ 2-3 ਦਿਨ ਤੋਂ ਸਪਰ ਜਿਹੜਾ ਇਹਨੂੰ ਬੰਨ੍ਹਣ ਦੀ ਪ੍ਰਕਿਰਿਆ ਜਾਰੀ ਆ ਕੀ dinanagar ਹਲਕੇ ਦੇ ਜੋ ਹਲਕਾ ਇੰਚਾਰਜ ਸਨ ਇਸ ਹਲਕੇ ਦੇ ਨਾਲ ਸੰਬੰਧਿਤ, 2023 ਦੇ ਵਿੱਚ ਤੁਹਾਡੇ ਧਿਆਨ 'ਚ ਲਿਆ ਦੀ ਕਿ ਇਹ ਸਪਰ ਟੁੱਟਿਆ ਸੀਗਾ, ਕੀ ਇਸ ਤੋਂ ਪਹਿਲਾਂ ਮੁੱਖ ਲੀਡਰਸ਼ਿਪ ਹੈ ਜਿਹੜੀ ਜ਼ਿਲ੍ਹੇ ਦੀ, ਉਹਦੇ ਮੁੱਖ ਚਿਹਰੇ ਮੰਨੇ ਜਾਂਦੇ ਹੋ ਤੁਸੀਂ, ਜੋਬਨ ਰੰਧਾਵਾ ਹੋਣ ਜਾਂ ਤੁਸੀਂ ਹੋਵੋ, ਕੀ ਤੁਹਾਡੇ ਧਿਆਨ ਦੇ ਵਿੱਚ ਕਦੀ ਹਲਕਾ ਇੰਚਾਰਜ ਨੇ ਇਹ ਸਪਰ ਲਿਆਂਦਾ ਨਹੀਂ?
ਜੀ ਜੀ। ਨਹੀਂ ਨਹੀਂ, ਦੇਖੋ, ਇਹ ਜਿਹੜਾ ਮਸਲਾ ਹੈਗਾ ਸਾਰਿਆਂ ਦੇ ਧਿਆਨ ਦੇ ਵਿੱਚ ਹੈਗਾ ਜੀ, ਭਾਵੇਂ ਉਹ ਹਲਕਾ ਇੰਚਾਰਜ ਹੋਵੇ, ਭਾਵੇਂ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਹੋਣ, ਕਿਉਂਕਿ ਪਿਛਲੇ 4 ਦਿਨਾਂ ਤੋਂ ਸਾਡੀ ਲਗਾਤਾਰ ਇਹ ਟੀਮ ਜਿਹੜੀ ਆ, ਇਹ ਲਗਾਤਾਰ ਟੀਮ ਸਾਡੀ ਇਸ ਵਾਰ ਇੱਥੇ ਵਰਕ ਕਰ ਰਹੀ ਆ। ਭਾਵੇਂ ਸਾਡੇ dinanagar ਤੋਂ ਸਾਡੇ ਚੇਅਰਮੈਨ ਸਾਹਿਬ ਹੋਣ ਬਲਜੀਤ ਸਿੰਘ ਜੀ, ਸਾਡੇ ਮੋਦੇਵ ਸਿੰਘ ਅਲੋਵਾਲ ਜੀ ਹੋਣ, ਜਿਹੜਾ ਸਾਡਾ ਮੀਡੀਆ ਦੇਖ ਰਿਹਾ, ਮਤਲਬ ਸਾਰੀ ਟੀਮ ਸਾਡੀ ਸਾਰੀ ਟੀਮ ਦੇ ਨਾਲ ਇਹ ਲੱਗੇ ਹੋਏ ਨੇ, ਕੋਸ਼ਿਸ਼ ਕਰ ਰਹੇ ਆ ਕਿ ਆਪਾਂ ਜਲਦੀ ਜਲਦੀ ਇਹ ਚੀਜ਼, ਇਹ ਤੁਸੀਂ ਤੋਂ ਬੰਨ ਨਹੀਂ ਹੈਗਾ, ਇਹਨੂੰ ਇੱਕ ਹੁੰਦਾ ਨਾ ਡਿਵਰਸ਼ਨ ਵਾਸਤੇ ਹੁੰਦਾ, ਸੇਫਟੀ ਬੰਨ ਜਿਹੜਾ ਹੁੰਦਾ, ਉਹਦੇ ਵਾਸਤੇ ਇਹਨੂੰ ਆਪਾਂ ਜੰਬੋ ਬੈਗ ਮੰਗਵਾ ਰਹੇ ਹਾਂ। ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਕਿ ਜਲਦੀ ਇੱਥੇ ਜੰਬੋ ਬੈਗ ਲਿਆ ਕੇ ਅਸੀਂ ਪੱਕਾ ਇਹਦਾ ਹੱਲ ਕਰਾਂਗੇ ਜੀ। ਜੀ।
ਬਿਲਕੁਲ ਠੀਕ ਹੈ ਜੀ, ਨਜ਼ਰ ਆ ਰਿਹਾ 2-3 ਦਿਨ ਤੋਂ ਜਿਹੜਾ ਪ੍ਰਸ਼ਾਸਨ ਆ ਬੇਸ਼ੱਕ ਪੱਬਾਂ ਭਾਰ ਹੈ ਪਰ ਇਲਾਕੇ ਦੇ ਲੋਕਾਂ ਵੱਲੋਂ, ਬਜ਼ੁਰਗਾਂ ਵੱਲੋਂ ਤੰਜ ਕੱਸੇ ਜਾ ਰਹੇ ਨੇ ਕਿ ਵਿਹੜੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ।
ਜੀ, ਜੀ ਜੀ।
ਕੀ 2 ਸਾਲ ਪਹਿਲਾਂ 2023 ਤੋਂ ਟੁੱਟਿਆ ਸੀ ਸੇਫਟੀ ਸਪਰ, ਉਦੋਂ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਨੂੰ ਨਜ਼ਰ ਕਿਉਂ ਨਹੀਂ ਆਇਆ?
ਇਹ ਪਿਛਲੀ ਵਾਰੀ ਵੀ ਜਦੋਂ ਜਦੋਂ ਇਹ ਚੀਜ਼ ਹੋਈ ਆ, ਪ੍ਰਸ਼ਾਸਨ ਨੇ ਇਹ ਚੀਜ਼ ਕੀਤੀ ਆ ਸਰਕਾਰ ਦੇ ਧਿਆਨ 'ਚ, ਸਾਡੇ ਵੀ ਜਦੋਂ ਧਿਆਨ 'ਚ ਆਈ, ਮੈਂ ਪਿਛਲੀ ਵਾਰੀ ਮੈਂ ਖੁਦ ਇੱਥੇ ਆਇਆ ਵੀ ਸੀ, ਇੱਥੇ ਲਾਗੇ ਭੱਟੀਆਂ ਪਿੰਡ ਆ, ਉੱਥੇ ਵੀ ਗਿਆ ਸੀ। ਜਿੱਥੇ ਜਿੱਥੇ ਲੋੜਵੰਦਾਂ ਨੂੰ ਲੋੜ ਪਈ ਆ, ਅਗਰ ਮੁਸ਼ਕਲ ਹੈ, ਅਸੀਂ ਸਾਰਿਆਂ ਦੇ ਨਾਲ ਖੜ੍ਹੇ ਹਾਂ। ਹੁਣ ਵੀ ਜਿਹੜੀ ਸਰਕਾਰ ਆ, ਸਾਰਿਆਂ ਨਾਲ ਖੜ੍ਹੀ ਆ। ਮੌਕੇ ਮੌਕੇ 'ਤੇ ਜਦੋਂ ਜਦੋਂ ਸਾਨੂੰ ਲੋਕਲ ਜਨਤਾ ਵੱਲੋਂ ਪਤਾ ਲੱਗਦਾ ਜਾਂਦਾ, ਅਸੀਂ ਪ੍ਰਸ਼ਾਸਨ ਨੂੰ ਹਦਾਇਤਾਂ ਕਰਕੇ ਇਹਦਾ ਕੰਮ ਜੋ ਹੈਗਾ ਜੋਰਾਂ ਸ਼ੋਰਾਂ 'ਤੇ ਚੱਲ ਰਿਹਾ। ਅਸੀਂ ਹੁਣ ਇੱਥੇ ਮੌਜੂਦ ਹਾਂ ਜੀ, ਐਸਡੀਐਮ ਸਾਹਿਬ ਵੀ ਕੁਛ ਟਾਈਮ ਤੱਕ ਇੱਥੇ ਪਹੁੰਚ ਰਹੇ ਆ ਜੀ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਅਸੀਂ ਜਲਦੀ ਜਲਦੀ ਇਹਦਾ ਹੱਲ ਕੀਤਾ ਜਾਵੇ ਜੀ।
ਠੀਕ ਹੈ, ਪਰ ਇਹ ਸ਼ਲਾਘਾਯੋਗ ਉਪਰਾਲਾ ਸਰਕਾਰ ਦਾ, ਪਰ ਜੇ ਸੁੱਕੇ ਸੁੱਕੇ ਬੈੱਡ ਬੱਝ ਜਾਂਦਾ ਤੇ ਇੰਨੀਆਂ ਵੱਡੀਆਂ ਮੁਸ਼ਕਲਾਂ ਪ੍ਰਸ਼ਾਸਨ ਨੂੰ ਵੀ ਨਹੀਂ ਸੀ ਆਉਣੀਆਂ।
ਹੁਣ ਇਹਦਾ ਅਸੀਂ ਜੰਬੋ ਬੈਕ ਮੰਗਵਾ ਰਹੇ ਹਾਂ ਜੀ, ਇਹਦਾ ਪੱਕਾ ਹੱਲ ਕਰਕੇ ਜਾਵਾਂਗੇ।
ਇਸ ਤੋਂ ਇਲਾਵਾ ਤੁਹਾਡੇ ਧਿਆਨ ਚ ਲਿਆ ਦੀ ਕਿ ਦਲੇਲਪੁਰ ਖੇੜਾ ਤੋਂ ਬੀਤੇ ਦਿਨ ਤਾਜ਼ਾ ਬੰਨ੍ਹ ਇੱਕ ਟੁੱਟ ਗਿਆ ਤੇ ਦੋ ਹੋਰ ਬੰਨ੍ਹ ਜਿਹੜੇ ਉਹ ਵੀ 2023 ਦੇ ਇਸੇ ਤਰ੍ਹਾਂ ਟੁੱਟੇ, ਉਹਦੇ ਵੱਲ ਵੀ ਧਿਆਨ ਨਹੀਂ ਦਿੱਤਾ ਗਿਆ।
ਮੈਂ ਪਤਾ ਕਰਦਾ ਜੀ ਉਹਦੇ ਬਾਰੇ, ਮੈਂ ਡੀਸੀ ਸਾਹਿਬ ਨੂੰ ਹੁਣੇ ਗੱਲ ਕਰਕੇ ਉਹਦਾ ਵੀ ਆਪਾਂ ਕਰਾਉਂਦੇ ਆ ਜੀ। ਦੇਖੋ, ਕੋਈ ਵੀ ਆ, ਭਾਵੇਂ ਜਨਤਾ ਸਾਡੇ ਸਾਰੇ ਭਰਾ ਆ, ਸਾਡੇ ਇੱਕ ਪਰਿਵਾਰ ਆ, ਅਸੀਂ ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ, ਖਾਸ ਕਰਕੇ ਪ੍ਰਸ਼ਾਸਨ ਵੱਲੋਂ ਜੀ। ਕਿ ਜਿੱਥੇ ਵੀ ਲੋੜ ਪਵੇਗੀ, ਹਰ ਤਰ੍ਹਾਂ ਦੀ ਸਹੂਲਤ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ।
ਜਿਹੜੇ ਇਹ ਬਿਆਨ ਹੈਗੇ ਆ ਕਿ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ, ਹੜ੍ਹਾਂ ਦੇ ਸੰਭਾਵੀ ਖਤਰਿਆਂ ਨੂੰ ਲੈ ਕੇ ਪ੍ਰਬੰਧ ਜਿਹੜੇ ਪੁਖਤਾ ਕਰ ਲਏ ਗਏ ਨੇ। ਜੀ, ਜੀ। ਇਹ ਅਕਸਰ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ, ਸਾਰੀਆਂ ਸਰਕਾਰਾਂ ਸਮੇਂ-ਸਮੇਂ ਸਿਰ ਕਰਦੀਆਂ ਆਉਂਦੀਆਂ ਨੇ, ਪਰ ਲੋਕ ਜਿਹੜਾ ਹੜ੍ਹਾਂ ਦਾ ਸੰਤਾਪ ਆ, ਹਰ ਸਾਲ ਹੀ ਆਪਣੇ ਪਿੰਡੇ ਤੇ ਹੰਢਾਉਂਦੇ ਨੇ।
ਦੇਖੋ, ਬਿਆਨਬਾਜ਼ੀ ਤੇ ਹਰ ਕੋਈ ਕਰਦਾ। ਤੁਸੀਂ ਇੱਕ ਚੀਜ਼ ਦੇਖੋ, ਪਿਛਲੇ 2 ਦਿਨ ਪਹਿਲਾਂ ਸਾਡੇ ਧਿਆਨ ਵਿੱਚ ਇਹ ਗੱਲ ਆਈ, ਸਾਡੇ ਚੇਅਰਮੈਨ ਸਾਹਿਬ ਨੇ ਮੈਨੂੰ ਕਾਲ ਕੀਤਾ, ਅਸੀਂ ਡੀਸੀ ਸਾਹਿਬ ਨਾਲ ਰਾਬਤਾ ਕਰਕੇ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਇੱਥੇ ਆਏ, ਪਹੁੰਚੇ, ਉਹਨਾਂ ਨੇ ਉਸੇ ਟਾਈਮ ਹੀ ਕੰਮ ਸ਼ੁਰੂ ਕਰਵਾਇਆ। ਅਸੀਂ ਪ੍ਰੈਕਟੀਕਲੀ ਹਾਂ, ਜੇ ਸਾਡੇ ਧਿਆਨ 'ਚ ਹੁੰਦਾ ਅਸੀਂ ਪ੍ਰੈਕਟੀਕਲੀ ਕਰਦੇ ਹਾਂ। ਇਹ ਨਹੀਂ ਹੈ ਕਿ ਇੱਥੇ ਬਿਆਨਬਾਜ਼ੀ ਕਰਕੇ ਅਸੀਂ ਹੁਣ ਚਲੇ ਜਾਵਾਂਗੇ, ਕੰਮ ਨਹੀਂ ਹੋਊਗਾ। ਦੇਖੋ ਜੀ, ਸਰਕਾਰ ਦੇ ਵਿੱਚ ਆ, 2027 ਤੱਕ ਸਰਕਾਰ ਆ, ਮਤਲਬ ਕਿ ਜੋ ਵੀ ਸਾਡੇ ਕੰਮ ਹੋਣਗੇ ਆਪਾਂ ਕਰਦੇ ਪਏ ਹਾਂ ਜੀ। ਅਸੀਂ ਲੋਕਾਂ ਦੇ ਜਵਾਬਦੇਹੀ ਹਾਂ। ਪ੍ਰਸ਼ਾਸਨ ਦੇ ਤੌਰ ਤੇ ਜੋ ਵੀ ਆ, ਪਹਿਲਾਂ ਜੇ ਹੁੰਦੀਆਂ ਸੀ ਕੋਈ ਅਣਗਹਿਲੀਆਂ ਤੇ ਹੁਣ ਇਹ ਬਿਲਕੁਲ ਨਹੀਂ ਹੋਏਗੀ। ਅਸੀਂ ਜਨਤਾ ਦੇ ਵਿੱਚ ਰਹਿ ਕੇ ਲੋਕਾਂ ਦੇ ਕੰਮ ਕਰਵਾ ਰਹੇ ਹਾਂ।
ਦਲੇਲਪੁਰ ਖੇੜੇ ਵਾਲਾ ਟੁੱਟਿਆ ਬੰਨ੍ਹ ਜਿਹੜਾ, ਉਹਦਾ ਕੀ ਵਿਸ਼ਵਾਸ ਦਿਵਾਉਂਦੇ ਹੋ ਲੋਕਾਂ ਨੂੰ?
ਐਸਡੀਐਮ ਸਾਹਿਬ ਕੁਛ ਟਾਈਮ ਤੱਕ ਇੱਥੇ ਆ ਰਹੇ ਆ ਜੀ, ਮੈਂ ਤੁਹਾਡੇ ਸਾਹਮਣੇ ਉਹਨਾਂ ਨੂੰ ਮਿਲ ਕੇ ਆਪਾਂ ਜੋ ਵੀ ਹੋਏਗਾ, ਉਹਦਾ ਹੱਲ ਜਲਦੀ ਜਲਦੀ ਕਰਵਾਵਾਂਗੇ।
ਸੋ ਪਾਣੀ ਦੇ ਇਸ ਵਧੇ ਹੋਏ ਪੱਧਰ ਨੂੰ ਜਾਂ ਮੌਕੇ ਦੇ ਹਾਲਾਤਾਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਅੱਜ ਮੈਂ ਆਇਆ ਇੱਥੇ, ਪਰਸੋਂ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਆਏ ਸੀ ਤੇ ਬਲਜੀਤ ਸਾਡੇ ਚੇਅਰਮੈਨ ਮਾਰਕੀਟ ਕਮੇਟੀ dinanagar। ਮੈਂ ਤੇ ਇਹ ਦੇਖ ਕੇ ਬੜਾ ਮਨ ਜਿਹੜਾ ਆ ਉਹ ਦੁਖੀ ਵੀ ਹੈ ਤੇ ਮੈਨੂੰ ਗੁੱਸਾ ਵੀ ਹੈ ਵੀ ਜਦੋਂ ਪਤਾ ਵੀ ਹਰ ਵਾਰ ਇਹ ਹੜ੍ਹ ਜਿਹੜਾ ਆਉਣਾ ਹੁੰਦਾ ਤੇ ਇਹ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ, ਮੈਂ ਇਹਨਾਂ ਨੂੰ ਹਦਾਇਤ ਕਰਦਾ ਹੁਣ ਇਸੇ ਮੌਕੇ ਦੇ ਉੱਤੇ ਵੀ ਇਹ, ਕਿਉਂਕਿ ਲੋਕ ਵਿਚਾਰੇ ਡਰੇ ਹੋਏ, ਸਹਿਮੇ ਹੋਏ ਲੋਕ ਹੈ। ਅਸੀਂ ਪਿਛਲੇ ਪਰਾਰ ਵੀ, ਅਸੀਂ ਪਰੋਂ ਨਹੀਂ ਪਰਾਰ ਆਪਾਂ ਇਹ ਹੰਢਾ ਚੁੱਕੇ ਹਾਂ, ਆਪਣੇ ਮੋਢਿਆਂ ਤੇ ਬੋਰੀਆਂ ਚੁੱਕ ਚੁੱਕ ਕੇ ਬੰਨ੍ਹ ਬੰਦ ਕੀਤੇ ਆ। ਤੇ ਅੱਜ ਅਸੀਂ ਇੱਕ ਰੂਲਿੰਗ ਪਾਰਟੀ ਆ, ਅਸੀਂ ਇਹਨਾਂ ਨੂੰ ਬੇਨਤੀ ਨਹੀਂ, ਅਸੀਂ ਹੁਕਮ ਕਰਦੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਡੀਸੀ ਸਾਹਿਬ ਗੁਰਦਾਸਪੁਰ ਜੀ ਨੂੰ ਵੀ, ਵੀ ਇਹਨੂੰ ਫੌਰਨ ਜਿਹੜਾ ਆ ਟਿੱਪਰਾਂ ਭੇਜ ਕੇ, ਹੁਣੇ ਗੱਲ ਹੋ ਵੀ ਗਈ ਹੈ ਡੀਸੀ ਸਾਹਿਬ ਨਾਲ, ਸਾਡੇ ਲੋਕ ਸਭਾ ਇੰਚਾਰਜ ਨੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਨੇ, ਰਾਜੀਵ ਸ਼ਰਮਾ ਜੀ, ਉਹਨਾਂ ਵੀ ਗੱਲ ਕੀਤੀ ਹੈ ਵੀ ਇਹਨੂੰ ਫੌਰੀ ਤੌਰ ਤੇ ਟਿੱਪਰਾਂ ਮੰਗਾ ਕੇ ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਏ। ਤੇ ਬਾਕੀ ਮੈਂ ਤੁਹਾਡੀ ਜਾਣਕਾਰੀ ਲਈ ਦੱਸਦਾ, ਇਹ ਮੇਨ ਧੁੱਸੀ ਨਹੀਂ ਟੁੱਟੀ ਜਿਹੜੀ ਇਹ ਵਿਰੋਧੀ ਰੌਲਾ ਪਾਉਂਦੇ ਆ।
ਸੇਫਟੀ
ਇਹ ਸੇਫਟੀ ਬੰਨ੍ਹ ਹੈ ਇੱਕ, ਸਿਰਫ ਪਾਣੀ ਦੀ ਦਿਸ਼ਾ ਮੋੜਨ ਵਾਸਤੇ ਇੱਕ ਬੰਨ੍ਹ ਬਣਾਇਆ ਜਾਂਦਾ। ਪੁਲ ਦੇ ਲਾਗੋਂ ਇਹ ਸਟਾਰਟ ਹੁੰਦਾ, ਉੱਥੋਂ ਇਹ ਜਿਹੜਾ ਆ ਕੋਈ 20 ਕੁ ਫੁੱਟ ਜਿਹੜਾ ਉਹਦੇ ਵਿੱਚ ਪਾੜ ਪਿਆ ਆ ਤੇ ਪਾਣੀ ਹੌਲੀ ਹੌਲੀ ਰਿਸਦਾ ਉੱਧਰ ਜਾ ਰਿਹਾ। ਇਹ ਮੇਨ ਧੁੱਸੀ ਨਹੀਂ ਗੀ। ਬਾਕੀ ਗੱਲਬਾਤ ਹੋ ਗਈ, ਡੀਸੀ ਸਾਹਿਬ ਕਹਿੰਦੇ ਆ ਵੀ ਟਿੱਪਰਾਂ ਲਿਆ ਕੇ ਇਹ ਮੈਨੂੰ ਲੱਗਦਾ ਕਿ 5 ਘੰਟਿਆਂ ਦੇ ਅੰਦਰ ਅੰਦਰ ਜਿਹੜਾ ਇਹਨੂੰ ਕੰਪਲੀਟ ਕਰਕੇ ਬੰਨ੍ਹ ਦੇਣਗੇ ਪਾਣੀ।
ਸੋ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਜੋ ਸੇਫਟੀ ਸਪਰ ਹੈ, ਸੇਫਟੀ ਸਪਰ ਧੁੱਸੀ ਦੇ ਬਚਾਅ ਵਾਸਤੇ, ਜੇ ਸਿੱਧੀ ਟੱਕਰ ਵੱਜਦੀ ਆ ਤੇ ਧੁੱਸੀ ਹਰ ਵਾਰੀ ਸਾਹਮਣੇ ਇੱਥੋਂ ਹੀ ਟੁੱਟਦੀ ਹੈ।
ਬਿਲਕੁਲ ਜੀ, ਨੁਕਸਾਨ ਹੁੰਦਾ, ਪਰ ਉਹ ਧੁੱਸੀ ਇੰਨੀ ਕੁ ਰਿਪੇਅਰ ਕਰ ਦਿੱਤੀ ਆ ਵੀ ਪ੍ਰਮਾਤਮਾ ਕਰੇ, ਪਹਿਲਾਂ ਤੇ ਆਪਾਂ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਵੀ ਕੋਈ ਇਸ ਤਰ੍ਹਾਂ ਦੀ ਆਫਤ ਨਾ ਆਵੇ, ਕਿਉਂਕਿ ਪਿੱਛੋਂ ਪਾਣੀ ਜ਼ਿਆਦਾ ਨਾ ਆਵੇ। ਹੁਣ ਜ਼ਿਆਦਾ ਛੱਡਣ ਦੀ ਵਜ੍ਹਾ ਨਾਲ ਹੀ ਇਹ ਜਿਹੜੀ ਧੁੱਸੀ ਆ, ਜਿਹੜੀ ਵਿੱਚ ਸੇਫਟੀ ਬੰਨ੍ਹ ਹੈ ਇੱਕ, ਇਹ ਜਿਹੜਾ ਇਹ ਹਿੱਲਿਆ ਆਪਣੀ ਜਗ੍ਹਾ ਤੋਂ, ਇਹਨੂੰ ਜਲਦੀ ਤੋਂ ਜਲਦੀ ਜਿਹੜਾ ਬੰਦ ਕਰ ਦਿੱਤਾ ਜਾਊਗਾ। ਮੈਂ ਦੂਜਾ ਪ੍ਰਸ਼ਾਸਨ ਨੂੰ ਤਾਂ ਆਪਾਂ ਹੁਕਮ ਲਾ ਹੀ ਦਿੱਤਾ ਆ, ਇਹ 5-6 ਘੰਟਿਆਂ ਵਿੱਚ ਇਹ ਜਿਹੜੀ ਪ੍ਰੋਬਲਮ ਹੈ ਅਸੀਂ ਸੋਲਵ ਕਰਾ ਕੇ ਇੱਥੋਂ ਹਿੱਲਾਂਗੇ।
ਕੀ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜਾ ਰੋਸ ਇਹ ਆ ਕਿ ਜਿਵੇਂ ਹਲਕਾ ਇੰਚਾਰਜ ਨੇ dinanagar ਦੇ, ਉਹ ਉਹਨਾਂ ਦੀ ਅਕਸਰ ਹੀ ਇੱਥੋਂ ਆਵਾਜਾਈ ਲੱਗੀ ਰਹਿੰਦੀ ਆ ਤੇ 2 ਸਾਲ ਦੇ ਕਰੀਬ ਇਹਨਾਂ ਸਪਰਾਂ, ਸੇਫਟੀ ਸਪਰ ਇੱਥੋਂ ਵੀ ਟੁੱਟੇ ਨੇ ਦਲੇਲਪੁਰ ਖੇੜਾ ਤੋਂ, ਇਹ ਸਰਕਾਰ ਦੇ ਧਿਆਨ 'ਚ ਨਹੀਂ ਕੀ ਲਿਆਂਦਾ ਉਹਨਾਂ ਨੇ?
ਮੈਂ ਦੱਸਦਾ ਜੀ, ਵੇਖੋ, ਜਿੱਦਾਂ ਹੁਣ ਇਹ ਦੱਸਣ ਦੇ ਮੁਤਾਬਕ, ਲੋਕਾਂ ਦੇ ਦੱਸਣ ਦੇ ਮੁਤਾਬਕ ਆ ਕਿ ਇਹ ਜਿਹੜਾ ਬੰਨ੍ਹ ਆ, ਇਹ ਅੰਦਰ ਆ, ਜਿਹਦੇ ਉੱਤੋਂ ਦੀ ਗੁਜ਼ਰ ਕੇ ਅਕਸਰ ਜਾਂਦੇ ਆ।
ਉਹ ਤੇ ਕਲੀਅਰ ਆ ਜੀ।
ਉਹ ਕਲੀਅਰ ਆ, ਉਹ ਬਿਲਕੁਲ ਕਲੀਅਰ ਆ। ਇਹਦੇ ਉੱਤੋਂ ਕਿਸੇ ਦਾ ਚਾਲਾ ਨਹੀਂ, ਇਹ ਸਿਰਫ ਕਿਸਾਨਾਂ ਦਾ ਲਾਂਘਾ ਆ ਇੱਥੇ। ਇੱਥੇ ਕਿਸਾਨ ਹੀ ਇਹਦੇ ਬਾਰੇ ਜ਼ਿਆਦਾ ਦੱਸ ਸਕਦੇ ਆ। ਰਹਿ ਗਈ ਗੱਲ ਉਸ ਚੀਜ਼ ਦੀ, ਅਸੀਂ ਬੈਠੇ ਆ, ਜ਼ਿੰਮੇਵਾਰ ਬੰਦੇ ਆ, ਇਹ ਪ੍ਰਸ਼ਾਸਨ ਇਹਨੂੰ ਕਰਕੇ ਦਊਗਾ। ਲੇਬਰ ਲੱਗ ਗਈ ਆ, ਜੇਸੀਬੀ ਆ ਗਈ ਆ, ਟਰੈਕਟਰ, ਟਰਾਲੀਆਂ, ਟਿੱਪਰਾਂ ਜਿਹੜੇ ਆਉਣ ਲੱਗੇ ਆ, ਇਹਨੂੰ ਕਰਵਾ ਕੇ ਛੱਡਾਂਗੇ। ਕਿਹਦੀ ਜ਼ਿੰਮੇਵਾਰੀ ਸੀ, ਉਹ ਵੀ ਤੁਹਾਨੂੰ 5 ਘੰਟਿਆਂ ਬਾਅਦ ਪਤਾ ਲੱਗ ਜਾਂਦਾ।
ਜਿਵੇਂ ਗੁਰਦਾਸਪੁਰ ਤੋਂ ਲੋਕ ਸਭਾ ਇੰਚਾਰਜ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿਵੇਂ ਰਾਜੀਵ ਸ਼ਰਮਾ ਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਬਹੁਤ ਜਲਦੀ ਜਿਹੜੀਆਂ ਵੱਡੀਆਂ ਟਿੱਪਰਾਂ ਦੇ ਰਾਹੀਂ ਇਸ ਮਿੱਟੀ ਪਾਉਣ ਦੀ ਪ੍ਰਕਿਰਿਆ ਨੂੰ ਜਿਹੜਾ ਤੇਜ਼ ਕਰ ਦਿੱਤਾ ਜਾਵੇਗਾ। ਤੇ ਤੁਸੀਂ ਦੇਖ ਰਹੇ ਹੋ ਕਿ ਉਹਨਾਂ ਨੇ ਦੱਸਿਆ ਕਿ ਡੀਸੀ ਸਾਹਿਬ ਨਾਲ ਉਹਨਾਂ ਦੀ ਗੱਲ ਹੋ ਚੁੱਕੀ ਹੈ ਤੇ ਟਿੱਪਰਾਂ ਜਿਹੜੀਆਂ ਨੇ ਪੁੱਜ ਚੁੱਕੀਆਂ ਨੇ। ਬੇਸ਼ੱਕ ਬੀਤੇ 2-3 ਦਿਨ ਤੋਂ ਇਹ ਮਿੱਟੀ ਪਾਉਣ ਦਾ ਜਿਹੜਾ ਕੰਮ ਸੀਗਾ, ਇਹ ਪਾੜ ਪੂਰਨ ਦਾ, ਸੇਫਟੀ ਸਪਰ ਦਾ, ਇਹ ਮੱਠੀ ਚਾਲੇ ਜਿਹੜਾ ਵਾ ਚੱਲਦਾ ਨਜ਼ਰ ਆ ਰਿਹਾ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਮੌਕੇ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਜਦੋਂ ਰਾਜੀਵ ਸ਼ਰਮਾ ਜੀ ਇੱਥੇ ਪੁੱਜਦੇ ਨੇ ਤੇ ਡੀਸੀ ਸਾਹਿਬ ਦੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਹੈ। ਜਿਵੇਂ ਮੁਖਦੇਵ ਸਿੰਘ ਜੋ ਮੀਡੀਆ ਸਲਾਹਕਾਰ ਨੇ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਡੀਸੀ ਸਾਹਿਬ ਗੁਰਦਾਸਪੁਰ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ ਆ। ਉਸ ਤੋਂ ਬਾਅਦ ਚੰਦ ਮਿੰਟਾਂ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਦੇਖਦਿਆਂ ਦੇਖਦਿਆਂ ਮਿੱਟੀ ਪਾਉਣ ਦੀ ਪ੍ਰਕਿਰਿਆ ਜਿਹੜੀ ਆ ਬੇਸ਼ੱਕ ਜਿਹੜੀ ਤੇਜ਼ ਕਰ ਦਿੱਤੀ ਗਈ ਆ, ਪਰ ਕਿਤੇ ਨਾ ਕਿਤੇ ਇਹਨਾਂ ਆਗੂਆਂ ਵੱਲੋਂ ਇਹ ਅਹਿਸਾਸ ਕੀਤਾ ਜਾ ਰਿਹਾ, ਮਹਿਸੂਸ ਕੀਤਾ ਜਾ ਰਿਹਾ ਕਿ ਜੋ ਹਲਕਾ ਇੰਚਾਰਜ ਨੇ, ਜਿਵੇਂ ਹਲਕਾ ਇੰਚਾਰਜ ਦੇ ਉੱਪਰ ਲਗਾਤਾਰ ਸਵਾਲ ਇਲਾਕੇ 'ਚੋਂ ਵੀ ਉੱਠਦੇ ਨੇ ਕਿ ਕੀ 2 ਸਾਲ ਪਹਿਲਾਂ 2023 ਦੇ ਵਿੱਚ ਜੋ ਸੇਫਟੀ ਸਪਰ ਇਹ ਟੁੱਟਿਆ ਸੀ ਤੇ ਇਹ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਕਿਉਂ ਨਹੀਂ ਲਿਆਂਦਾ ਗਿਆ। ਇਸ ਕਰਕੇ ਉਹਨਾਂ ਦੇ ਨਾਲ ਜਿਹੜੇ ਸਵਾਲ ਕੀਤੇ ਗਏ ਨੇ, ਉਹਨਾਂ ਨੇ ਉਹਨਾਂ ਦੇ ਜਵਾਬ ਦਿੰਦਿਆਂ ਹੋਇਆਂ ਕਿਤੇ ਨਾ ਕਿਤੇ ਹਲਕਾ ਇੰਚਾਰਜ ਦੀ ਜਿਹੜੀ ਆ ਅਣਗਹਿਲੀ ਜਿਹੜੀ ਆ ਜਾਂ ਅਣਦੇਖੀ ਜਿਹੜੀ ਆ, ਉਹਨੂੰ ਜ਼ਰੂਰ ਮਹਿਸੂਸ ਕਰਦਾ ਨਜ਼ਰ ਆ ਰਹੇ ਨੇ। ਹੁਣ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ ਕਿ ਜੋ ਪਾਣੀ ਦਾ ਪੱਧਰ ਹੈ, ਪਾਣੀ ਦਾ ਪੱਧਰ ਪਹਿਲਾਂ ਦੇ ਮੁਕਾਬਲੇ ਬਹੁਤ ਜਿਹੜੀ ਰਫ਼ਤਾਰ ਹੈ ਪਾਣੀ ਦੀ, ਉਹ ਤੇਜ਼ ਹੋ ਚੁੱਕੀ ਹੈ, ਜਿਸ ਨੂੰ ਲੈ ਕੇ ਜੋ ਦਰਿਆ ਬਿਆਸ ਹੈ ਕਿਤੇ ਨਾ ਕਿਤੇ ਭਿਆਨਕ ਰੂਪ ਜਿਹੜਾ ਵਾ ਅਖਤਿਆਰ ਕਰਦਾ ਨਜ਼ਰ ਆ ਰਿਹਾ। ਬੇਸ਼ੱਕ ਲੋਕਾਂ ਦਾ ਜਿਹੜਾ ਪਾਣੀ ਦਾ ਇਹ ਵਿਊ ਦੇਖਣ ਵਾਸਤੇ ਇੱਥੇ ਤਾਂਤਾ ਲੱਗਾ ਹੋਇਆ ਵਾ ਇਸ ਵੇਲੇ, ਪਰ ਜੇਕਰ ਗੱਲ ਕੀਤੀ ਜਾਵੇ ਇਲਾਕਾ ਵਾਸੀਆਂ ਦੀ, ਇਲਾਕੇ ਦੇ ਲੋਕਾਂ ਨੇ ਜਿਨ੍ਹਾਂ ਨੇ ਪਹਿਲਾਂ ਵੀ ਹੜ੍ਹਾਂ ਦੀ ਮਾਰ ਝੱਲੀ ਹੈ, ਹੜ੍ਹਾਂ ਦਾ ਸੰਤਾਪ ਹੰਢਾਇਆ, ਉਹਨਾਂ ਦੇ ਮਨਾਂ ਦੇ ਉੱਤੇ ਕਿਤੇ ਨਾ ਕਿਤੇ ਹੜ੍ਹਾਂ ਦਾ ਜਿਹੜਾ ਡਰ ਹੈ, ਜ਼ਰੂਰ ਦੁਬਾਰਾ ਹੜ੍ਹ ਦਾ ਡਰ ਬਿਆਸ ਦਰਿਆ ਦੀ ਧੁੱਸੀ ਦਾ ਉਹ ਸਤਾਉਂਦਾ ਨਜ਼ਰ ਆ ਰਿਹਾ। ਹੁਣ ਦੇਖਣਾ ਇਹ ਹੋਵੇਗਾ ਕਿ ਪਹਾੜੀ ਤੇ ਮੈਦਾਨੀ ਖੇਤਰ ਦੇ ਵਿੱਚ ਜਿਵੇਂ ਮੌਸਮ ਵਿਭਾਗ ਵੱਲੋਂ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਲੋਕ ਆਪਣੀ ਸੁਰੱਖਿਆ ਨੂੰ ਲੈ ਕੇ ਦਰਿਆਵਾਂ ਤੇ ਨਦੀਆਂ ਨਾਲਿਆਂ ਤੋਂ ਦੂਰ ਰਹਿਣ। ਆਉਣ ਵਾਲੇ ਸਮੇਂ ਦੇ ਵਿੱਚ ਜੋ ਮੌਸਮ ਹੈ, ਇਹ ਮੌਸਮ ਦਾ ਮਿਜਾਜ ਜਿਹੜਾ ਵਾ ਇਹ ਕਿਸ ਕਰਵਟ ਬੈਠਦਾ, ਇਹ ਹੜ੍ਹਾਂ ਦਾ ਖਤਰਾ ਸਾਰਾ ਜਿਹੜਾ ਵਾ ਸਥਿਤੀ ਉਸੇ ਦੇ ਉੱਪਰ ਨਿਰਭਰ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।